ਇਹਦਾ ਕੋਈ ਡਾਊਟ ਨਹੀਂ ਜੀ, ਕੈਨੇਡਾ ਦੂਸਰੇ ਨਾਲੋਂ ਯਾਨੀ ਕਿ ਸੌ ਪਰਸੈਂਟ ਪੰਜਾਬ ਵਿੱਚ ਸਹੀ ਹੈ।
ਤਿੰਨ ਦਸੰਬਰ ਦੋ ਹਜ਼ਾਰ ਪੱਚੀ ਨੂੰ ਫਗਵਾੜਾ ਦੇ ਹਦੀਆਬਾਦ ਏਰੀਆ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜਿਹਦੇ ਵਿੱਚ ਇੱਕ ਨੌਜਵਾਨ ਦੀ ਗੋਲੀ ਲੱਗਣ ਦੇ ਨਾਲ ਮੌਤ ਦੀ ਘਟਨਾ ਵਾਪਰੀ ਸੀ ਤੇ ਉਹਦੇ ਵਿੱਚ ਪੁਲਿਸ ਵੱਲੋਂ ਇਮੀਡੀਏਟਲੀ ਕਾਰਵਾਈ ਕਰਦੇ ਹੋਏ ਕੇਸ ਰਜਿਸਟਰ ਕੀਤਾ ਗਿਆ ਸੀ ਤੇ ਵਿਦਇਨ ਚੌਵੀ ਆਵਰਸ ਇੱਕ ਦੋਸ਼ੀ ਨੂੰ ਉਹਦੇ ਵਿੱਚ ਅਰੈਸਟ ਕੀਤਾ ਗਿਆ ਸੀ। ਉਸ ਤੋਂ ਤੋਂ ਲੈ ਕੇ ਹੁਣ ਤੱਕ ਸਾਡੀ ਪੁਲਿਸ ਜਿਹੜਾ ਇਹਦੇ ਵਿੱਚ ਮੇਨ ਦੋਸ਼ੀ ਹੈ, ਜਿਹਨੇ ਫਾਇਰ ਕੀਤਾ ਸੀ, ਉਹਦੇ ਪਿੱਛੇ ਲੱਗੀ ਹੋਈ ਸੀ ਤੇ ਸਾਡੇ ਡੀਐਸਪੀ ਭਾਰਤ ਭੂਸ਼ਣ ਜੀ ਤੇ ਸਤਨਾਮਪੁਰੇ ਥਾਣੇ ਦੀ ਟੀਮ ਨੇ ਬਹੁਤ ਹੀ ਵਧੀਆ ਕੰਮ ਕਰਕੇ ਹੋਏ ਇਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਸੀ ਜਸਪ੍ਰੀਤ ਏਲੀਅਸ ਜੱਸੀ, ਉਹਨੂੰ ਗ੍ਰਿਫਤਾਰ ਕੀਤਾ ਹੈ ਤੇ ਉਹਦੇ ਕੋਲੋਂ ਇਹਦੇ ਵਾਰਦਾਤ ਦੇ ਵਿੱਚ ਵਰਤੀ ਗਈ ਇੱਕ ਹਿੰਡਾਈ ਗੱਡੀ ਤੇ ਨਾਲ ਇੱਕ ਸੱਤ ਪੁਆਇੰਟ ਛੇ ਪੰਜ ਐਮ ਐਮ ਦਾ ਵੈਪਨ ਵੀ ਬਰਾਮਦ ਕੀਤਾ ਹੈ। ਇਸ ਦੇ ਨਾਲ ਨਾਲ ਜਿਹੜੇ ਇਸ ਘਟਨਾ ਦੇ ਦੌਰਾਨ ਜੱਸੀ ਦੇ ਨਾਲ ਸੀ ਗੋਲੂ ਕਰਕੇ ਜਿਹੜਾ ਨਾਮ ਹੈ ਇਸ ਬੰਦੇ ਦਾ, ਰਾਜਕਰਨ ਏਲੀਅਸ ਗੋਲੂ, ਉਹਨੂੰ ਵੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ। ਤੇ ਇਸ ਮਾਮਲੇ ਦੇ ਵਿੱਚ ਅਸਲੇ ਨੂੰ ਛੁਪਾ ਕੇ ਰੱਖਣ ਦੇ ਸੰਬੰਧੀ ਇੱਕ ਚੇਤਨ ਪੁੱਤਰ ਭਗਵਾਨ ਦੀਨ ਵਾਸੀ ਖਜੂਰਲਾ ਨੂੰ ਵੀ ਇਸ ਮਾਮਲੇ ਦੇ ਵਿੱਚ ਅਰੈਸਟ ਕੀਤਾ ਗਿਆ। ਹੁਣ ਤੱਕ ਇਸ ਕੇਸ ਦੇ ਵਿੱਚ ਟੋਟਲ ਚਾਰ ਅਰੈਸਟ ਕੀਤੀਆਂ ਗਈਆਂ। ਇਹਨਾਂ ਵਿੱਚੋਂ ਪਹਿਲੀ ਅਰੈਸਟ ਚੌਵੀ ਘੰਟੇ ਦੇ ਅੰਦਰ ਕੀਤੀ ਗਈ ਸੀ ਤੇ ਤਿੰਨ ਦੋਸ਼ੀਆਂ ਨੂੰ ਹੁਣ ਨਾਮਜ਼ਦ ਕਰਕੇ ਅਰੈਸਟ ਕੀਤਾ ਗਿਆ।
ਇਹਨਾਂ ਨੇ ਕੋਈ ਹੋਰ ਵਾਰਦਾਤ ਵੀ ਕੀਤੀ ਹੈ ਜੀ ਇਸ ਅਸਲੇ ਨਾਲ ਜਾਂ
ਜਿਹੜਾ ਇਹਦਾ ਮੇਨ ਦੋਸ਼ੀ ਜੱਸੀ ਹੈ, ਇਹਦੇ ਤੋਂ ਹੁਣ ਤੋਂ ਪਹਿਲੇ ਤਿੰਨ ਕੇਸਿਸ ਆਲਰੇਡੀ ਰਜਿਸਟਰਡ ਹੈ ਤੇ ਇਹਨਾਂ ਦੀ ਰੀਸੈਂਟਲੀ ਅਰੈਸਟ ਪਾਈ ਗਈ ਹੈ। ਮੁੱਢਲੀ ਤਫਤੀਸ਼ ਦੇ ਵਿੱਚ ਇਹਨੇ ਹੱਲੇ ਰਿਮਾਂਡ ਲੈ ਕੇ ਅਸੀਂ ਮੁੱਢਲੀ ਤਫਤੀਸ਼ ਦੇ ਦੌਰਾਨ ਉਹਨੇ ਹੱਲੇ ਕੋਈ ਰੈਵਲੇਸ਼ਨ ਨਹੀਂ ਕੀਤੀ, ਉਹਨਾਂ ਦੀ ਪੁੱਛਤਾਛ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਹੋਰ ਵੀ ਮਾਮਲੇ ਇਹਦੇ ਸੰਬੰਧੀ ਸਾਡੇ ਸਾਹਮਣੇ ਆਉਣਗੇ।
ਮੈਡਮ, ਇਹਦਾ ਕੀ ਕਾਰਨ ਸੀਗਾ ਵੀ ਇਹਨੇ ਮਤਲਬ ਇਦਾਂ ਵੈਪਨ ਚਲਾ ਕੇ ਗੋਲੀ ਚਲਾਤੀ?
ਵੀ ਗੋਲੀ ਕਿਉਂ ਮਾਰੀ?
ਇਹ ਇੱਕ ਪਰਸਨਲ ਐਨਮਿਟੀ ਦਾ ਮੈਟਰ ਸੀ।
ਜੀ।
ਦੋਵੇਂ ਆਪਸ ਦੇ ਵਿੱਚ ਜਾਣ ਪਛਾਣ ਸੀ, ਜਿਹਦੀ ਡੈਥ ਹੋਈ ਹੈ ਉਹਦੀ ਤੇ ਇਹਦੀ ਆਪਸ ਦੇ ਵਿੱਚ ਇਕੱਠੇ ਹੀ ਬੈਠੇ ਸੀ। ਇਹ ਕਿਸੇ ਗੱਲ ਤੋਂ ਤਕਰਾਰ ਹੋਈ ਤੇ ਤਕਰਾਰ ਤੋਂ ਬਾਅਦ ਇਹਨਾਂ ਦੀ ਥੋੜੀ ਬਹੁਤ ਹਾਥਾਪਾਈ ਹੋਈ ਤੇ ਇਹਨੇ ਉਹਨੂੰ ਗੋਲੀ ਮਾਰਤੀ ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਵੈਪਨ ਨਾਲ ਹੀ ਲੈ ਕੇ ਬੈਠੇ ਸੀਗੇ ਉਸ ਵੇਲੇ ਕਿ ਵੈਪਨ ਬਾਅਦ ਚੋਂ ਆਇਆ?
ਬਿਲਕੁਲ, ਵੈਪਨ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਹੀ ਕਿਸੇ ਨੂੰ ਫੜਾ ਕੇ ਗਏ ਆ ਤੇ ਜਿਹਨੂੰ ਇਹ ਵੈਪਨ ਹੈਂਡਓਵਰ ਕਰਕੇ ਗਿਆ ਸੀ, ਉਹਦੀ ਵੀ ਪੁਲਿਸ ਨੇ ਅਰੈਸਟ ਪਾ ਲਈ ਹੈ। ਉਹਦਾ ਨਾਮ ਚੇਤਨ, ਜਿਹੜਾ ਤੁਹਾਨੂੰ ਹੁਣੇ ਮੈਂ ਦੱਸਿਆ, ਜਿਹਨੂੰ ਐਪਰੀਹੈਂਡ ਕੀਤਾ ਗਿਆ ਪੁਲਿਸ ਵੱਲੋਂ, ਉਹ ਹੈ।
ਜੀ।
ਬਟ ਇਸ ਚੇਤਨ ਕੋਲੋਂ ਮੌਕੇ ਤੇ ਵੈਪਨ ਨਹੀਂ ਰਿਕਵਰ ਹੋਇਆ। ਕੁਝ ਦਿਨ ਪਹਿਲਾਂ ਹੀ, ਚਾਰ ਕੁ ਦਿਨ ਪਹਿਲੇ ਉਹਦੇ ਕੋਲੋਂ ਇਹ ਵਾਪਸ ਆ ਕੇ ਲੈ ਕੇ ਗਏ ਸੀ ਤੇ ਉੱਥੋਂ ਹੀ ਪੁਲਿਸ ਨੂੰ ਲੀਡ ਮਿਲੀ ਸੀ।
ਜੀ। ਨਹੀਂ ਮੈਡਮ, ਜਿਹੜਾ ਇਹਨਾਂ ਦੀ ਤਕਰਾਰ ਹੋਈ ਸੀ ਉਸ ਵੇਲੇ ਜਦੋਂ ਆਪਸ 'ਚ ਬੈਠੇ ਸੀ, ਉਸ ਵੇਲੇ ਹੁਣ ਵੈਪਨ ਉਹਨਾਂ ਦੇ ਕੋਲ ਸੀਗਾ ਜੀ?
ਉਸ ਟਾਈਮ।
ਉਹਦੇ ਕੋਲ ਸੀ, ਬਿਲਕੁਲ।
ਠੀਕ ਹੈ।
ਤੇ ਹੋਰ ਵੀ ਵੈਪਨ ਇਹਨਾਂ ਕੋਲ ਹੋ ਸਕਦੇ ਹੈਗੇ?
ਬਿਲਕੁਲ, ਅਸੀਂ ਇਸੇ ਕਰਕੇ ਰਿਮਾਂਡ ਲਿਆ। ਰਿਮਾਂਡ ਲੈ ਕੇ ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜੋ ਵੀ ਸਾਹਮਣੇ ਆਉਂਦਾ ਤੁਹਾਨੂੰ ਵੀ ਇਸ ਦੇ ਬਾਰੇ ਅਪਡੇਟ ਕੀਤਾ ਜਾਏਗਾ।
ਇਹ ਵੈਪਨ ਕਿੱਥੋਂ ਲੈ ਕੇ ਆ ਰਹੇ ਸੀਗੇ, ਕੋਈ ਪਤਾ ਚੱਲਿਆ?
ਇਹ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਮੈਟਰ ਹੈ, ਹਲੇ ਡਿਟੇਲ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਹੋਣੀ ਬਾਕੀ ਹੈ।
ਇੱਕ ਪ੍ਰੋਪਰ ਗੈਂਗ ਆ ਜੀ ਜਾਂ ਵੈਸੇ ਹੀ ਇੱਕ ਅਹ, ਮੁੰਡਿਆਂ ਨੇ ਵੈਸੇ ਹੀ ਰੱਖਿਆ ਹੋਇਆ ਜੀ ਆਪਣੇ?
ਵੈਸੇ ਹੀ ਰੱਖਿਆ ਹੋਇਆ, ਪ੍ਰੋਪਰ ਗੈਂਗ ਵਾਲੀ ਹਲੇ ਕੋਈ ਗੱਲ ਸਾਹਮਣੇ ਨਹੀਂ ਆਈ। ਜੇ ਇਹੋ ਜਿਹੀ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਪ੍ਰੈਸ ਨੂੰ ਵੀ ਅਪਡੇਟ ਕੀਤਾ ਜਾਏਗਾ।